ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿੰਨ ਕੁ ਦਿਨ ਪਹਿਲਾਂ ਇੱਕ ਮੈਂ ਪੋਸਟ ਪਾਈ ਸੀ। ਉਸ ਪੋਸਟ ਵਿੱਚ ਮੈਂ ਲਿਖਿਆ ਸੀ ਕਿ ਇੱਕ ਖਾਲਿਸਤਾਨੀ ਨੇ ਮੈਨੂੰ ਗਾਲ ਕੱਢੀ ਸੀ ਅਮਰੀਕਾ ਤੋਂ, ਅਤੇ ਜਦੋਂ ਗਾਲ ਕੱਢੀ ਮੈਂ ਉਹ ਪੋਸਟ ਵਿੱਚ ਲਿਖਤਾ ਸੀ, ਅਤੇ ਉਹ ਪੋਸਟ ਜਿਹੜੀ ਹੈ ਖਾਲਿਸਤਾਨੀ ਦੇ ਘਰ ਉਹਦੇ ਘਰ ਵਾਲੀ ਨੇ ਪੜ੍ਹੀ ਹੋਣੀ ਹੈ, ਅਤੇ ਉਹਨੇ ਮੈਨੂੰ ਕੱਲ੍ਹ ਫੋਨ ਕੀਤਾ ਸੀ। ਹਾਲਾਂਕਿ ਉਹ ਜਿਹੜੀ ਭੈਣ ਹੈਗੀ ਆ, ਉਹਨੇ ਮੈਨੂੰ ਇਹ ਵੀ ਕਿਹਾ, ਕਹਿੰਦੀ ਬੇਝਿਜਕ ਹੋ ਕੇ ਤੁਸੀਂ ਮੇਰੀ ਫੋਟੋ ਲਾ ਸਕਦੇ ਹੋ, ਤੁਸੀਂ ਮੇਰਾ ਨਾਂ ਲੈ ਸਕਦੇ ਹੋ, ਤੁਸੀਂ ਮੇਰਾ ਫੋਨ ਨੰਬਰ ਵੀ ਸਕਰੀਨ 'ਤੇ ਦੇ ਸਕਦੇ ਹੋ। ਮੈਂ ਇੱਕ ਉਹ ਇਨਸਾਨ ਆ ਵੀ ਕਿਸੇ ਦੇ ਘਰ ਵਿੱਚ ਕੋਈ ਪਵਾੜਾ ਨਾ ਪਵੇ, ਐਸਾ ਮੈਂ ਕਦੇ ਨਾ ਸੋਚਿਆ ਅਤੇ ਨਾ ਕਦੇ ਸੋਚਾਂਗੇ। ਪੰਜੇ ਉਂਗਲਾਂ ਜਿਹੜੀ ਅਸੀਂ ਉਦਾਹਰਨ ਦਿੰਦੇ ਹਾਂ, ਇੱਕੋ ਜਿਹੀਆਂ ਨਹੀਂ ਹੁੰਦੀਆਂ। ਇੱਕ ਪਰਿਵਾਰ ਦੇ ਵਿੱਚ ਕੋਈ ਬੰਦਾ ਗਲਤ ਹੋ ਸਕਦਾ, ਕੋਈ ਬੰਦਾ ਸਹੀ ਹੋ ਸਕਦਾ। ਕਿਸੇ ਪਰਿਵਾਰ ਵਿੱਚ ਬੰਦਾ ਕੋਈ ਨਾਸਤਿਕ ਹੋ ਸਕਦਾ, ਕੋਈ ਆਸਤਿਕ ਹੋ ਸਕਦਾ। ਕਿਸੇ ਪਰਿਵਾਰ ਵਿੱਚ ਬੰਦਾ ਕੋਈ ਨਸ਼ੇੜੀ ਹੋ ਸਕਦਾ, ਕੁਝ ਵੀ ਹੋ ਸਕਦਾ। ਬਸ ਸਿੱਧਾ ਕਹਿ ਦਿਓ ਵੀ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਅਤੇ ਜਦੋਂ ਉਹ ਭੈਣ ਨੇ ਮੇਰੀ ਪੋਸਟ ਪੜ੍ਹੀ, ਉਹ ਕਹਿਣ ਲੱਗੀ, ਗਿਆਨੀ ਜੀ ਤੁਸੀਂ ਤਾਂ ਫਿਰ ਵੀ ਇੱਕ ਇਨਸਾਨ ਹੋ, ਤੁਹਾਨੂੰ ਤਾਂ ਇਹਨੇ ਗਾਲ ਕੱਢੀ ਹੈ, ਤੁਹਾਡੇ ਇਹ ਲੱਗਦੇ ਕੀ ਹੈ? ਕਹਿੰਦੀ ਇਹ ਇਨਸਾਨ ਤਾਂ ਆਪਣੀ ਨੂੰਹ ਨੂੰ ਵੀ ਸ਼ਰੇਆਮ ਗਾਲਾਂ ਕੱਢ ਦਿੰਦਾ, ਕੁੜੀਆਂ ਦੀਆਂ, ਜਾਣੀ ਕਿ ਇਹ ਖਾਲਿਸਤਾਨੀਆਂ ਦੀ ਕਰਤੂਤ ਹੈ। ਜਿਹੜੇ ਸਿੱਖ ਕੌਮ ਦੇ ਕਹਿ ਲਈਏ ਉਹ ਲੋਕ ਨੇ ਜਿਹੜੇ ਇਹ ਕਹਿੰਦੇ ਨੇ ਕਿ ਸਿੱਖ ਕੌਮ ਬੜੀ ਸੱਚੀ ਸੁੱਚੀ ਕੌਮ ਹੈ, ਸਿੱਖ ਕੌਮ ਦੀਆਂ ਦੇਸ਼ ਦੀ ਆਜ਼ਾਦੀ ਲਈ ਕੁਰਬਾਨੀਆਂ ਬਹੁਤ ਨੇ, ਸਿੱਖ ਕੌਮ ਬਹੁਤ ਹੀ ਸੁਹਿਰਦ ਲੋਕ, ਇਹ ਆਮ ਕਿਹਾ ਜਾਂਦਾ। ਪਰ ਜਦੋਂ ਤੁਸੀਂ ਇਹ ਲੋਕ ਖਾਲਿਸਤਾਨ ਦੀਆਂ ਗੱਲਾਂ ਕਰਦੇ ਆ, ਜਿਸ ਬੰਦੇ ਕੋਲੇ ਕੋਈ ਜਵਾਬ ਨਹੀਂ ਹੁੰਦਾ ਉਹ ਬੰਦਾ ਗਾਲ ਕੱਢੇ ਅਤੇ ਉਹਦੇ ਘਰ ਵਿੱਚ ਉਹਦੀ ਨੂੰਹ ਹੋਵੇ, ਉਹਦੀ ਬੇਟੀ ਹੋਵੇ, ਉਹਦੇ ਦੋ ਪੋਤੀਆਂ ਹੋਣ, ਉਹਦੇ ਦੋ ਦੋਹਤੀਆਂ ਹੋਣ, ਅਤੇ ਉਹ ਬੰਦਾ ਗਾਲ ਕੱਢੇ ਅਤੇ ਉਹਦੇ ਘਰ ਵਿੱਚ ਪੰਜ ਸੱਤ ਮੋਬਾਇਲ ਹੋਣ, ਫੋਨ ਹੋਣ। ਹੁਣ ਜਿਹਦੇ ਘਰ ਵਿੱਚ ਪੰਜ ਸੱਤ ਫੋਨ ਚੱਲਦੇ ਹੈ, ਫੇਸਬੁੱਕ ਚੱਲਦੀ ਹੈ, YouTube ਚੱਲਦੀ ਹੈ, ਇੰਸਟ ਇੰਸਟਾਗ੍ਰਾਮ ਚੱਲਦਾ, ਟਵਿੱਟਰ ਚੱਲਦਾ, ਅਤੇ ਉਹਦੇ ਘਰੇ ਵੀ ਸਭ ਕੁਛ ਅਗਲਾ ਦੇਖਦਾ ਹੋਊਗਾ। ਮੇਰੇ ਘਰ ਦੇ ਵਿੱਚ ਇਸ ਵਕਤ ਤਕਰੀਬਨ ਤਕਰੀਬਨ ਛੇ ਫੋਨ ਨੇ, ਮੰਨ ਕੇ ਚੱਲੋ। YouTube ਵੀ ਚੱਲਦੀ ਹੈ, ਫੇਸਬੁੱਕ ਵੀ ਚੱਲਦੀ ਹੈ, ਇੰਸਟਾਗ੍ਰਾਮ ਵੀ ਚੱਲਦਾ, ਮੇਰੀ ਵਾਈਫ ਕੋਲ ਫੋਨ ਹੁੰਦਾ। ਜਦੋਂ ਮੈਂ ਕਿਸੇ ਨੂੰ ਗਾਲ ਕੱਢੂੰਗਾ, ਕੀ ਮੇਰੀ ਵਾਈਫ ਨਹੀਂ ਸੁਣੂਗੀ? ਮੇਰੀ ਬੇਟੀ ਨਹੀਂ ਸੁਣੂਗੀ? ਮੈਂ ਕਿਸੇ ਨੂੰ ਗਾਲ ਕੱਢੂੰਗਾ? ਹਾਲਾਂਕਿ ਮੈਂ ਬਹੁਤ ਵਾਰੀ ਇਹ ਗੱਲ ਕਹੀ ਹੈ ਵੀ ਜਿਹੜਾ ਬੰਦਾ ਗਾਲ ਕੱਢਦਾ ਉਹ ਆਪਣੀ ਜ਼ੁਬਾਨ ਗੰਦੀ ਕਰਦਾ, ਸਾਡੇ 'ਤੇ ਉਹਨਾਂ ਗਾਲਾਂ ਦਾ ਕੋਈ ਅਸਰ ਨਹੀਂ। ਮੈਂ ਤਾਂ ਕਹਿੰਦਾ ਕੱਢਿਆ ਕਰੋ ਵੱਧ ਤੋਂ ਵੱਧ, ਪੰਜ ਸੱਤ ਮਿੰਟ ਗਾਲਾਂ ਵਾਸਤੇ ਸਪੈਸ਼ਲ ਕੱਢ ਲਿਆ ਕਰੋ ਚੌਵੀ ਘੰਟਿਆਂ ਵਿੱਚੋਂ। ਜਿਵੇਂ ਰੋਟੀ ਖਾਣ ਤੋਂ ਬਿਨਾਂ ਭੁੱਖ ਨਹੀਂ ਮਿਟਦੀ, ਅਤੇ ਗਾਲਾਂ ਕੱਢਣ ਤੋਂ ਬਿਨਾਂ ਵੀ ਰੋਟੀ ਹਾਜ਼ਮੇ ਆਉਂਦੀ ਨਹੀਂ ਹੁੰਦੀ। ਮੈਂ ਤਾਂ ਪੋਸਟ ਵੀ ਪਾਉਂਦਾ ਹੁੰਦਾ ਵੀ ਐਵੇਂ ਡਾਕਟਰ ਕੋਲ ਜਾਣਾ ਪੈਂਦਾ ਪੱਥਰੀ ਦਾ ਇਲਾਜ ਕਰਾਉਣ ਵਾਸਤੇ, ਡਾਕਟਰ ਪੈਸੇ ਮੰਗਦਾ, ਸਕੈਨ ਹੁੰਦੀ ਹੈ, ਫਿਰ ਦਵਾਈਆਂ ਖਾਣੀਆਂ ਪੈਂਦੀਆਂ। ਮੇਰੀ ਪੋਸਟ ਪੜ੍ਹ ਲਿਆ ਕਰੋ, ਪੱਥਰੀ ਆਪੇ ਖੁਰ ਜਿਆ ਕਰੂ। ਮੈਂ ਤਾਂ ਇਹ ਵੀ ਕਹਿੰਦਾ ਹੁੰਦਾ, ਸਾਨੂੰ ਕੋਈ ਪਰਵਾਹ ਨਹੀਂ। ਪਰ ਸਵਾਲ ਇਹ ਹੈ ਵੀ ਜਿਹੜਾ ਬੰਦਾ ਕਹਿੰਦਾ ਮੈਂ ਖਾਲਿਸਤਾਨੀ ਹਾਂ, ਮੇਰੇ ਘਰੇ ਨੂੰਹ ਵੀ ਹੈ, ਮੇਰੇ ਘਰੇ ਬੇਟੀ ਵੀ ਹੈ, ਅਤੇ ਮੈਂ ਗਾਲਾਂ ਕੱਢਦਾ, ਅਤੇ ਉਹਦੀ ਘਰ ਵਾਲੀ ਕਹਿੰਦੀ ਹੋਵੇ ਫੋਨ ਕਰਕੇ ਵੀ ਇਹ ਤਾਂ ਆਪਣੀ ਨੂੰਹ ਨੂੰ ਗਾਲ ਕੱਢਦਾ। ਹੁਣ ਦੱਸੋ ਤੁਸੀਂ, ਐਦੋਂ ਜ਼ਿਆਦਾ ਕੋਈ ਬੰਦਾ ਬੇਸ਼ਰਮ ਹੋ ਸਕਦਾ? ਹਾਲਾਂਕਿ ਉਹ ਭੈਣ ਨੇ ਮੈਨੂੰ ਸਭ ਕੁਝ ਦੱਸ ਦਿੱਤਾ, ਕਹਿੰਦੀ ਆਹ ਮੇਰਾ ਫੋਨ ਨੰਬਰ ਹੈ ਅਤੇ ਆਹ ਮੇਰੀ ਫੋਟੋ ਹੈ, ਭੇਜਤੀ ਉਹਨੇ ਮੈਨੂੰ। ਕਹਿੰਦੀ ਅਸੀਂ ਅਮਰੀਕਾ ਵਿੱਚ ਕਿੱਥੇ ਰਹਿੰਦੇ, ਉਹ ਐਡਰੈਸ ਭੇਜਤਾ। ਸ਼ਰੇਆਮ ਬੋਲਦੇ ਹੋ ਕਹਿੰਦੀ, ਜਾਣੀ ਕਿ ਜਿਹੜੇ ਖਾਲਿਸਤਾਨੀ ਤੋਂ ਉਹਦੇ ਘਰ ਵਾਲੀ ਇੰਨੀ ਦੁਖੀ ਹੋਵੇ, ਹੁਣ ਤੁਸੀਂ ਅੰਦਾਜ਼ਾ ਲਾ ਲਓ ਵੀ ਹੋਰ ਲੋਕ ਕਿੰਨੇ ਦੁਖੀ ਹੋਣਗੇ ਇਹਨਾਂ ਲੋਕਾਂ ਤੋਂ। ਮਿੱਤਰੋ, ਗੱਲ ਸੁਣਿਓ, ਜੇ ਤੁਸੀਂ ਕੈਨੇਡਾ ਵਿੱਚ ਬੈਠੇ ਹੋ, ਅਮਰੀਕਾ ਵਿੱਚ ਬੈਠੇ ਹੋ, ਆਸਟ੍ਰੇਲੀਆ ਵਿੱਚ ਬੈਠੇ ਹੋ, ਜਰਮਨ ਬੈਠੇ ਹੋ, ਇੰਗਲੈਂਡ ਬੈਠੇ ਹੋ, ਕਿਤੇ ਵੀ ਬੈਠੇ ਹੋ, ਬੂਟਾ ਸਿੰਘ ਦਾ ਚਿਹਰਾ ਇੱਦਾਂ ਹੀ ਹੱਸਦਾ ਰਹਿਣਾ, ਖੁਸ਼ ਮਜਾਜ, ਸਾਡੇ ਮੱਥੇ 'ਤੇ ਤਿਉੜੀ ਨਹੀਂ ਪੈਣੀ। ਤੁਸੀਂ ਤਿਉੜੀ ਪਵਾ ਵੀ ਨਹੀਂ ਸਕਦੇ। ਅਸੀਂ ਖੁਸ਼ ਮਿਜਾਜ ਬੰਦੇ ਹਾਂ, ਬਾਬੇ ਨਾਨਕ ਦੀ ਜਿਹੜੀ ਫਿਲੋਸਫੀ ਹੈ ਉਹਨੂੰ ਫੋਲੋ ਕਰਦੇ ਹਾਂ। ਮੇਰੇ ਗੁਰੂ ਨੇ ਜੋ ਮੈਨੂੰ ਸਿਖਾਇਆ ਉਹ ਗਾਲਾਂ ਨਹੀਂ। ਇਹਦਾ ਮਤਲਬ ਇਹ ਨਹੀਂ ਕਿ ਮੈਨੂੰ ਗਾਲਾਂ ਕੱਢਣੀਆਂ ਨਹੀਂ ਆਉਂਦੀਆਂ।
ਕਿਤੇ ਸਪੈਸ਼ਲ ਬਹਿ ਜਾਂਗੇ ਕਿਤੇ ਬੰਦ ਕਮਰੇ ਵਿੱਚ, ਕੱਢ ਕੇ ਵੀ ਦਿਖਾ ਦਾਂਗੇ ਗਾਲਾਂ ਕਿੱਦਾਂ ਕੱਢੀ ਦੀਆਂ, ਪਰ ਤੁਹਾਡੇ ਵਾਂਗੂ ਲੋਕਾਂ ਵਿੱਚ ਨਹੀਂ ਗੰਦ ਪਾਉਂਦੇ ਅਸੀਂ। ਸਮਝ ਆਈ ਗੱਲ ਦੀ? ਬਸ ਇਹ ਪ੍ਰਵਾਨ ਕਰ ਲਿਓ, ਇਹ ਖਾਲਿਸਤਾਨੀਆਂ ਦੀ ਕਰਤੂਤ ਹੈ। ਜਿਹੜਾ ਬੰਦਾ ਆਪਣੀ ਨੂੰਹ ਨੂੰ ਸ਼ਰੇਆਮ ਗਾਲਾਂ ਕੱਢਦਾ ਹੋਵੇ, ਉਹਦੇ ਘਰ ਵਾਲੀ ਕਵੇ ਕਿ ਗਿਆਨੀ ਜੀ ਤੁਸੀਂ ਤਾਂ ਕੀ ਹੋ, ਇਹ ਤਾਂ ਆਪਣੀ ਨੂੰਹ ਨੂੰ ਗਾਲਾਂ ਕੱਢਦਾ, ਕਹਿੰਦੀ ਇਹਦਾ ਗੁੱਸਾ ਨਾ ਕਰਿਓ ਤੁਸੀਂ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।